ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Vicky Kabaddi Coach. ਜਿਸ ਤਰ੍ਹਾਂ ਕਿ ਹੁਣ ਕੰਪੀਟੀਸ਼ਨ ਦੇ ਦਿਨ ਚੱਲਣ ਡੇ ਆ, ਆਫ ਸੀਜ਼ਨ ਸਾਡਾ ਲੱਗ ਗਿਆ ਵਾ। ਹੁਣ ਇਹਨਾਂ ਦਿਨਾਂ ਦੇ ਵਿੱਚ ਸਪੀਡ ਵਰਕ ਕਰਨ ਡੇ ਆ। ਅੱਜ ਤੁਹਾਨੂੰ ਸੌ ਮੀਟਰ ਦਾ ਸਟਾਰਟ ਕਿਵੇਂ ਲੈਣਾ ਵਾ, ਸਟਾਰਟ ਫਾਸਟ ਕਿਵੇਂ ਕਰਨਾ ਵਾ, ਤੁਹਾਨੂੰ ਉਹਦੀ ਇੱਕ ਡੈਮੋ ਆਪਾਂ ਦੇਣ ਲੱਗੇ ਆ, ਤੁਸੀਂ ਸਾਰੇ ਨੋਟ ਕਰ ਲਿਓ। ਇੱਧਰਲੇ ਪਾਸੇ ਇਸ ਤਰੀਕੇ ਨਾਲ ਤੁਸੀਂ ਕੋਈ ਕੱਪੜਾ ਵਗੈਰਾ, ਕੋਈ ਪਰਨਾ ਵਗੈਰਾ ਤੁਸੀਂ ਲੈ ਲੈਣਾ, ਉਹ ਸਟਾਰਟ ਲਏਗਾ ਤੇ ਤੁਸੀਂ ਨੋਟ ਕਰਨਾ, ਫਿਰ ਦੱਸਾਂਗੇ ਇਹਦਾ ਬੈਨੀਫਿਟ ਕੀ ਆ। ਚਲੋ ਜੀ, ਪਿੱਛੇ। ਚੱਲ, ਗੋ, ਵੈਰੀ ਗੁੱਡ। ਲਿਆਓ, ਫੇਰ ਇੱਕ ਕਰ ਦੇ। Go, very good. ਲਿਆਓ। ਜਦੋਂ ਅਸੀਂ ਸੌ ਮੀਟਰ ਜਾਂ ਦੋ ਸੌ ਮੀਟਰ ਜਦੋਂ ਆਪਾਂ ਲਾਉਂਦੇ ਆ, ਇਹ ਸਪ੍ਰਿੰਟ ਰੇਸ ਆ ਸੌ ਮੀਟਰ, ਉਹਦੇ ਵਿੱਚ ਜ਼ਿਆਦਾ ਐਥਲੀਟ ਕੀ ਕਰਦੇ ਆ ਕਿ ਜਦੋਂ ਸਟਾਰਟ ਲੈਂਦੇ ਆ, ਉਹ ਪੈਂਦਿਆਂ ਹੀ ਤਾਂਹ ਨੂੰ ਬਾਡੀ ਚੁੱਕ ਕੇ ਭੱਜਦੇ ਆ। ਉਹਦੇ ਨਾਲ ਸਾਡੀ ਸਪੀਡ ਰੁਕਦੀ, ਕਿਉਂਕਿ ਹਵਾ ਇੱਕਦਮ ਪੈਂਦੀ ਆ। ਜਦੋਂ ਅਸੀਂ ਪਹਿਲੇ ਚਾਰ ਪੰਜ ਸਟੈਪ ਥੱਲੇ ਥੱਲੇ ਨਿਕਲਦੇ ਆ, ਉਹਦੇ ਨਾਲ ਸਾਡੀ ਸਪੀਡ ਜਿਹੜੀ ਆ ਉਹ ਜ਼ਿਆਦਾ ਬਣਦੀ ਆ ਤੇ ਅਸੀਂ ਲੀਡ ਕੱਢਦੇ ਹੀ ਕੱਢਦੇ ਆ। ਇਹਨੂੰ ਤੁਸੀਂ ਜੇ ਸਹੀ ਤਰੀਕੇ ਨਾਲ ਸਮਝਣਾ ਹੋਊਗਾ ਕਿ ਜਿੱਦਾਂ ਅਸੀਂ ਪਾਣੀ ਦੇ ਵਿੱਚ ਸਵੀਮਿੰਗ ਕਰਦੇ ਆ, ਜਦੋਂ ਪਾਣੀ 'ਚ ਡਾਈਵ ਮਾਰਦੇ ਆ ਆਪਾਂ, ਤੇ ਉਹ ਜਿੰਨਾ ਜਿੰਨਾ ਆਪਾਂ ਥੱਲੇ ਕਵਰ ਕਰ ਜਾਂਦੇ ਆ ਨਾ ਪਾਣੀ ਦੇ ਵਿੱਚ ਵਿੱਚ ਹੀ, ਬਾਹਰ ਨਿਕਲੇ ਬਗੈਰ, ਉਸ ਤੋਂ ਬਾਅਦ ਜਦੋਂ ਅਸੀਂ ਬਾਹਰ ਨਿਕਲ ਕੇ ਸਵੀਮਿੰਗ ਕਰਦੇ ਆ, ਉਦੋਂ ਸਾਡਾ ਪੈਂਡਾ ਘੱਟ ਨਿਕਲਦਾ ਥੋੜ੍ਹਾ ਜਿਹਾ। ਥੱਲੇ ਥੱਲੇ ਚੂੰਬੀ ਮਾਰ ਕੇ ਆਪਾਂ ਦੂਰ ਚੱਲ ਜਾਂਦੇ ਆ। ਇਹ ਚੀਜ਼ ਜਿਹੜੀ ਆ ਸੌ ਮੀਟਰ ਵਾਲਿਆਂ ਵਾਸਤੇ ਬੈਸਟ ਐਕਸਰਸਾਈਜ਼ ਆ ਸਟਾਰਟ ਦੇ ਵਿੱਚ, ਸਟਾਰਟ ਨੂੰ ਫਾਸਟ ਕਰਨ ਦੇ ਵਿੱਚ, ਤੇ ਇਹਨੂੰ ਤੁਸੀਂ ਜ਼ਰੂਰ ਫਾਲੋ ਕਰਿਓ। ਧੰਨਵਾਦ ਜੀ ਸਾਰਿਆਂ ਦਾ।